ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 80ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਟਾਈਗਰ ਸਟਾਈਲ ਦੁਮਾਲਾ ਸਾਹਿਬ ਸਜਾ ਕੇ ਦਿਖਾਵਾਂਗੇ। ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। 9.5 ਮੀਟਰ ਦਾ ਸੰਪੂਰਨ ਦੁਮਾਲਾ ਸਾਹਿਬ, ਜਿਹਦੇ ਵਿੱਚ 3.5 ਮੀਟਰ ਦਾ ਬੁੰਗਾ, 6 ਮੀਟਰ ਦਾ ਦੁਮਾਲਾ ਸਾਹਿਬ ਹੋਵੇਗਾ। ਦੁਮਾਲਾ ਸਾਹਿਬ ਅਤੇ ਬੁੰਗਾ ਸਾਹਿਬ ਨੂੰ ਗਿੱਲਾ ਕਰਕੇ ਇਸ ਢੰਗ ਨਾਲ ਪੂਣੀ ਕਰ ਲੈਣੀ ਹੈ। ਫਿਰ ਅਸੀਂ ਬੁੰਗਾ ਸਾਹਿਬ ਸਜਾਉਣਾ ਸ਼ੁਰੂ ਕਰਾਂਗੇ। ਸਿਰ ਦੇ ਵਿਚਕਾਰ ਜੂੜਾ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਅਸੀਂ ਬੇਸ ਅਤੇ ਬੁੰਗਾ ਸਾਹਿਬ ਸਜਾਉਣਾ ਸ਼ੁਰੂ ਕਰਾਂਗੇ ਮਜ਼ਬੂਤੀ ਦੇ ਨਾਲ। ਫਿਰ ਅਸੀਂ ਇਸ ਢੰਗ ਨਾਲ ਬੁੰਗਾ ਸਾਹਿਬ ਨੂੰ ਸਜਾ ਲੈਣਾ। ਫਿਰ ਇਸ ਦੇ ਉੱਪਰੋਂ 80 ਸੈਂਟੀਮੀਟਰ ਦਾ ਪਰਨਾ ਵੀ ਸਜਾ ਲੈਣਾ ਹੈ। ਫਿਰ ਅਸੀਂ ਦੁਮਾਲਾ ਸਾਹਿਬ ਨੂੰ ਦੋਹਰਾ ਕਰਕੇ ਇਸ ਢੰਗ ਨਾਲ ਸਿਰ ਨੂੰ ਢੱਕ ਕੇ ਪਹਿਲੇ ਪੱਲੇ ਨੂੰ ਲਾ ਦੇਣਾ ਆ ਤੇ ਦੋਨੋਂ ਸਾਈਡਾਂ ਤੋਂ ਕੰਨ ਬਰਾਬਰ ਢੱਕਣੇ ਚਾਹੀਦੇ ਤੇ ਫਿਰ ਅਸੀਂ ਚੰਦ ਬਣਾਉਣਾ ਸ਼ੁਰੂ ਕਰ ਦੇਣਾ ਹੈ। ਸਾਰੇ ਹੀ ਲੜਾਂ ਦੇ ਵਿੱਚ ਸਿੱਧੇ ਸਿੱਧੇ ਵੱਟ ਪਾ ਕੇ ਇਸ ਢੰਗ ਨਾਲ ਤੁਸੀਂ ਲਗਾਉਣਾ ਹੈ। ਉੱਪਰ ਦੀ ਉੱਪਰ ਪੇਚ ਲਗਾਣੇ ਨੇ, ਪਿੱਛੋਂ ਜੀ ਖਿੱਚ ਕੇ ਸਾਰੇ ਲੜ ਇੱਕ ਜਗ੍ਹਾ ਤੇ ਲਗਾਣੇ ਨੇ, ਦੂਜੀ ਸਾਈਡ ਤੇ ਇੱਕੋ ਜਗ੍ਹਾ ਤੇ ਹੀ ਖਤਮ ਕਰਨੇ ਨੇ। ਦਸਤਾਰ ਤੁਹਾਡੀ ਗੋਲ ਸ਼ੇਪ ਦੇ ਵਿੱਚ ਹੋਣੀ ਚਾਹੀਦੀ ਹੈ ਦੋਨਾਂ ਹਿੱਸਿਆਂ ਤੋਂ। ਫਿਰ ਚੱਕਰ ਨੂੰ ਦੁਮਾਲਾ ਸਾਹਿਬ ਤੇ ਸਜਾ ਲਵਾਂਗੇ। ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪਿਛਲੇ 80 ਦਿਨ ਤੋਂ ਅਸੀਂ ਰੋਜ਼ ਤੁਹਾਨੂੰ ਅਲੱਗ-ਅਲੱਗ ਸਟਾਈਲ ਦੇ ਦਸਤਾਰਾਂ ਸਜਾ ਕੇ ਦਿਖਾ ਰਹੇ ਹਾਂ ਤੇ ਸਿਖਾ ਵੀ ਰਹੇ ਹਾਂ। ਅੱਗੇ ਵੀ ਸਿੱਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।